ਚਾਰ ਦਿਸ਼ਾਵਾਂ, ਨੌ ਖੰਡ, ਬਵੰਜਾ ਭਾਸ਼ਾ ਦੇ ਵਿੱਚ ਇਹ ਸਰੂਪ ਪਾਤਸ਼ਾਹ ਜੀ ਨੇ ਲਿਖੇ ਹੋਏ ਮਹਾਰਾਜ ਜੀ ਦੇ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਛਾਇਆ ਰੂਪੀ ਹੋਏ ਕੈ ਬਿਚਰਤ ਸ਼੍ਰੀ ਗੋਪਾਲ, ਆਪੇ ਲక్ష్ਮੀ ਭਵ ਤਰੇ ਜੀਉ ਜੰਤ ਪ੍ਰਤਪਾਲ। ਛਾਇਆ ਰੂਪੀ ਹੋਏ ਕੈ ਵਿਚਰਤ ਸ਼੍ਰੀ ਗੋਪਾਲ, ਆਪੇ ਲక్ష్ਮੀ ਭਵ ਤਰੇ ਜੀਉ ਜੰਤ ਪ੍ਰਤਪਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਵਾ ਤਿੰਨ ਸੌ ਸਾਲ ਪੁਰਾਤਨ ਸਰੂਪ ਹੈ ਮਹਾਰਾਜ ਜੀ ਦੇ, ਆਪ ਦਰਸ਼ਨ ਕਰੋ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਤ੍ਰਿਪਦ ਪੁਨੀਆਤਰਾ ਦੂਜੀ ਸਵਈਏ ਗੁਰੂ ਪਦ ਕੇ, ਸਤਿਗੁਰੂ ਜਹਾਜ ਸ਼ਬਦ ਗੁਰ ਖੇਵਟ, ਨਾਮ ਨਿਰੰਜਨ ਪਾਰ ਉਤਾਰੇ। ਭਵ ਬਾਰਦ ਕੋ ਸੋਖਨ ਹਾਰੋ, ਹੋਇ ਅਗਸਤ ਪ੍ਰਭ ਸਿੱਖਿਓ ਬਾਰੇ। ਸਤਿਗੁਰ ਜਹਾਜ ਸ਼ਬਦ ਗੁਰ ਖੇਵਟ, ਨਾਮ ਨਿਰੰਜਨ ਪਾਰ ਉਤਾਰੇ। ਭਵ ਬਾਰਦ ਕੋ ਸੋਖਨ ਹਾਰੋ, ਹੋਇ ਅਗਸਤ ਪ੍ਰਭ ਸਿੱਖਿਓ ਬਾਰੇ। ਜੇ ਜੇ ਚਰਨ ਸ਼ਰਨ ਗੁਰ ਆਏ, ਵਿਖੜੇ ਘਾਟ ਸਤਿਗੁਰ ਨਿਸਤਾਰੇ। ਗੋਪਦ ਵਦ ਭਵ ਸਾਗਰ ਤੇ ਪ੍ਰਭ, ਬਾਹ ਪਕੜ ਸਤਿਗੁਰੂ ਉਬਾਰੇ। ਕਰਨ ਧਾਰ ਸਤਿਗੁਰ ਮਮ ਕਹੀਅਤ, ਗੁਰੂ ਨਾਨਕ ਗੁਰ ਅੰਗਦ ਧਾਰੇ। ਗੁਰ ਅਮਰਦਾਸ ਪੂਰੋ ਪੁਰਸ਼ੋਤਮ, ਸਤ ਸੰਗਤ ਗੁਰ ਪਾਰ ਉਤਾਰੇ। ਸ਼੍ਰੀ ਰਾਮਦਾਸ ਗੁਰ ਅਚਲ ਅਮਰ ਨਿਤ, ਸਦਾ ਸਰੋਵਰ ਰੂਪ ਸੁਧਾਰੇ। ਗੁਰ ਅਰਜਨ ਸ਼ਬਦ ਜਹਾਜ ਗੁਰ ਪਦ ਪੰਕਜ, ਇਹ ਸਭ ਸ੍ਰੇਸ਼ਟ ਉਧਾਰੇ। ਹਰ ਗੋਬਿੰਦ ਹਰ ਰਾਏ ਗੁਰੂ, ਹਰ ਕ੍ਰਿਸ਼ਨ ਨਿਰੰਜਨ ਅਪਰ ਅਪਾਰੇ। ਸ੍ਰੀ ਗੁਰੂ ਤੇਗ ਬਹਾਦਰ ਪੁੰਨ ਸਰੂਪ ਸਤ, ਸ਼ਿਵ ਸਰੂਪ ਅਪਰੰਪਰ ਜੈ। ਜੁਗ ਜੁਗ ਤਾਰ ਲਿਓ ਦ੍ਰਿੜ ਤ੍ਰਿਲੋਕੰ, ਅਸੁਰ ਛਲੇ ਪ੍ਰਭ ਨਿਤਿ ਅਬੈ। ਸਤਿਗੁਰ ਤਰਾਸ ਅਸੁਰਨ ਤੇ ਤਰ ਲਿਓ, ਗੁਰ ਜਗਤ ਸਭੈ। ਸ਼ਾਹ ਫਤਿਹ ਸਤਿਗੁਰੂ ਕੀ ਵਾਹਿਗੁਰੂ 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 ਸਚ ਮੰਤਰ ਕਛੈ। ਸ਼ਾਹ ਗੁਰੂ ਗੋਬਿੰਦ ਸਤਿਗੁਰ ਕੀ ਵਾਹਿਗੁਰੂ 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 ਸਚ ਮੰਤਰ ਕਛੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰਾਤਨ ਸਰੂਪ ਮਹਾਰਾਜ ਜੀ ਦੇ ਸ੍ਰੀ ਸਰਬਲੋਹ ਮਹਾਰਾਜ ਬਵੰਜਾ ਭਾਸ਼ਾ ਦੇ ਵਿੱਚ ਪਾਤਸ਼ਾਹ ਜੀ ਨੇ ਲਿਖੇ ਹੋਏ ਨੇ ਸਰੂਪ ਹੈ ਜੀ।
ਸਤ ਵਚਨ।
ਸਤਿ ਸ੍ਰੀ ਅਕਾਲ।